ਪੰਜਾਬ ਦੀ ਲੈਂਡ ਪੂਲਿੰਗ ਵਾਲੀ ਗੱਲ ਜਿਹੜੀ ਹੈ ਨਾ, ਉਹ ਵੀ ਇਸੇ ਤਰ੍ਹਾਂ ਹੀ ਹੈ, ਕਦੇ ਚੱਲ ਪਈ ਤੇ ਕਦੇ ਰੁਕ ਗਈ। ਪਰ ਹੁਣ ਕਹਿੰਦੇ ਨੇ ਵੀ ਹਾਈ ਕੋਰਟ ਨੇ ਰੋਕ ਲਾਤੀ 4 ਕੁ ਹਫ਼ਤਿਆਂ ਵਾਸਤੇ, 10 ਸਤੰਬਰ ਤੱਕ ਇੱਕ ਵਾਰੀ ਉਸ 'ਤੇ ਰੋਕ ਲੱਗ ਗਈ ਆ। ਤੇ ਜਿਵੇਂ ਕਿ ਆਪਾਂ ਕੱਲ੍ਹ ਗੱਲ ਕਰ ਰਹੇ ਸੀ, ਸਰਕਾਰ ਦੇ ਚਾਹੁੰਦੀ ਸੀ ਕਿ ਇੱਕ ਵਾਰੀ ਥੋੜ੍ਹਾ ਜਿਹਾ ਲਮਕ ਜੇ ਕੰਮ, ਲਮਕ ਤੇ ਗਿਆ, ਪਰ ਉਸ ਤੋਂ ਬਾਅਦ ਇਹ ਗੱਲ ਸ਼ੁਰੂ ਹੋਊਗੀ ਜਾਂ ਫਿਰ ਹੌਲੀ ਹੌਲੀ ਠੱਪ ਹੋ ਜੂਗੀ, ਇਹਦੇ ਬਾਰੇ ਥੋੜ੍ਹੀ ਜਾਣਕਾਰੀ ਸਾਂਝੀ ਕਰੋ ਸਾਡੇ ਨਾਲ।
ਦੇਖੋ ਸੁਖਮ ਸਾਹਿਬ, ਸਰਕਾਰ ਤੋਂ ਜਦੋਂ ਪੁੱਛਿਆ ਹਾਈ ਕੋਰਟ ਨੇ ਕਿ ਇਹ ਤੁਸੀਂ ਲੈਂਡ ਪੂਲਿੰਗ ਪਾਲਿਸੀ ਵਾਪਸ ਲੈਂਦੇ ਹੋ ਕਿ ਨਹੀਂ, ਤਾਂ ਇਹਨਾਂ ਨੇ ਕਿਹਾ ਕਿ ਨਹੀਂ, ਵਾਪਸ ਨਹੀਂ ਲੈਣੀ।
ਜੀ।
ਇਹਦਾ ਮਤਲਬ ਕੀ ਆ? ਮਤਲਬ ਇਹ ਆ ਕਿ ਸਰਕਾਰ ਇਸ ਲੈਂਡ ਪੂਲਿੰਗ ਪਾਲਿਸੀ ਤੋਂ ਪਿੱਛੇ ਨਹੀਂ ਹਟ ਰਹੀ। ਉਹਦਾ ਵੱਡਾ ਕਾਰਨ ਜਿਹੜਾ ਡੇ 1 ਤੋਂ ਨਜ਼ਰ ਆ ਰਿਹਾ ਸੀਗਾ ਕਿ ਅਸਲ ਦੇ ਵਿੱਚ ਇਹ ਲੈਂਡ ਪੂਲਿੰਗ ਪਾਲਿਸੀ ਪੰਜਾਬ ਦੇ ਨੇਤਾਵਾਂ ਦੀ ਹੈ ਹੀ ਨਹੀਂ।
ਜੀ ਜੀ।
ਉਹ ਮਜਬੂਰ ਨੇ ਕਿ ਪਿੱਛੇ ਨਹੀਂ ਹਟ ਸਕਦੇ, ਪਿੱਛੇ ਨਹੀਂ ਹਟ ਸਕਦੇ। ਤਾਂ ਉੱਥੇ ਜਾ ਕੇ ਸਰਕਾਰੀ ਵਕੀਲਾਂ ਦਾ ਇਹ ਕਹਿਣਾ ਕਿ ਨਹੀਂ, ਅਸੀਂ ਵਾਪਸ ਨਹੀਂ ਲਵਾਂਗੇ, ਵੀ ਯਾਨੀ ਅਸੀਂ ਇਹ ਜਿਹੜਾ ਕਾਨੂੰਨੀ ਝਗੜਾ ਹੈ ਇਹਨੂੰ ਝਗੜਨ ਵਾਸਤੇ ਤਿਆਰ ਆ।
ਜੀ।
ਤਾਂ ਫਿਰ ਹਾਈ ਕੋਰਟ ਨੇ ਕੁਝ ਸਵਾਲਾਤ ਕੀਤੇ ਤੇ ਜਿਨ੍ਹਾਂ ਦੇ ਵਿੱਚੋਂ ਇੱਕ ਜੋ ਕੱਲ ਆਪਾਂ ਵਿਚਾਰ ਰਹੇ ਸਾਂ ਉਹ ਵੀ ਸੀਗਾ ਕਿ ਬਾਈ ਜੋ ਵਾਤਾਵਰਣ ਤੇ ਪ੍ਰਭਾਵ ਪੈਣਾ ਉਹਦੀ ਸਟੱਡੀ, ਉਹਦੀ ਅਸੈਸਮੈਂਟ ਕਿੱਥੇ ਹੈ। ਫਿਰ ਜੋ ਮਤਲਬ ਲੈਂਡ ਐਕੁਜੀਸ਼ਨ ਐਕਟ ਵਗੈਰਾ ਨੇ ਜੋ ਕਿ ਉਹਨਾਂ ਨੂੰ ਤੁਸੀਂ ਕਿਤੇ ਬਾਈਪਾਸ ਤਾਂ ਨਹੀਂ ਕਰ ਰਹੇ, ਜਾਂ ਇਹ ਵੀ ਇੱਕ ਬਹਿਸ ਮੁਬਾਹਿਸੇ ਦਾ ਵਿਸ਼ਾ ਸੀਗਾ ਕਿ ਬਈ ਤੁਸੀਂ ਜਿਹੜੀ ਇਹ ਗੱਲ ਕਰ ਰਹੇ ਹੋ ਕਿ 65,000 ਕਿੱਲਾ ਲੈਣਾ ਆ, ਉਹ 65,000 ਕਿੱਲੇ ਚੋਂ ਜਿਹੜਾ ਅਨਾਜ ਹੁੰਦਾ ਹੈ, ਜਿਹੜੀ ਉਹਦੀ ਕਮੀ ਹੋਏਗੀ ਉਹਦਾ ਕੀ ਕਰੋਗੇ? ਸਰ ਬਹੁਤ ਵੱਡੇ ਸਵਾਲ ਜਿਹੜੇ ਆ ਨਾ ਉਹ ਝੋਲੀ ਪਾ ਦਿੱਤੇ ਗਏ ਸਰਕਾਰ ਦੇ।
ਜੀ,
ਇਹਨਾਂ ਨੇ ਯਾਨੀ ਸਰਕਾਰੀ ਵਕੀਲਾਂ ਨੇ ਕਿਹਾ ਕਿ ਅਸੀਂ ਆਪਦੀ ਸਰਕਾਰ ਦੇ ਨਾਲ ਬਈ ਸਲਾਹ ਮਸ਼ਵਰਾ ਵੀ ਕਰਨਾ ਹੈ, ਜਵਾਬ ਵੀ ਤਿਆਰ ਕਰਨੇ ਆ, ਲਿਹਾਜ਼ਾ ਉਹਨਾਂ ਨੇ ਟਾਈਮ ਦਿੱਤਾ ਜਿੰਨਾ ਤੁਸੀਂ ਦੱਸ ਰਹੇ ਹੋ ਕਿ 4 ਹਫ਼ਤਿਆਂ ਦਾ ਟਾਈਮ ਦੇ ਦਿੱਤਾ।
ਜੀ,
ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਪਿੱਛੇ ਹਟ ਗਈ ਆ। ਜੇ ਉਹਨਾਂ ਨੇ ਲੈਂਡ ਪੂਲਿੰਗ ਪਾਲਿਸੀ ਵਾਪਸ ਲੈਣੀ ਹੁੰਦੀ ਤਾਂ ਉੱਥੇ ਹੀ ਲਿਖ ਕੇ ਦਿੰਦੇ ਕਿ ਲਓ ਜੀ ਅਸੀਂ ਇਹ ਵਾਪਸ ਲੈ ਲਈ ਆ, ਤਾਂ ਉੱਥੇ ਮੁਕੱਦਮਾ ਖਾਰਜ ਹੋ ਜਾਂਦਾ, ਸੁਣਵਾਈ ਖਾਰਜ ਹੋ ਜਾਂਦੀ, ਪਟੀਸ਼ਨ ਰੱਦ ਹੋ ਜਾਂਦੀ ਆ।
ਜੀ
ਹੁਣ ਇਹਨਾਂ ਨੇ ਝਗੜਨਾ ਹੈ, ਪਰ ਉਹ ਝਗੜਾ ਜਿਹੜਾ ਹੁਣ ਲੰਮਾ ਚਲਾ ਜਾਊ।
ਹੂੰ
ਉਹਦਾ ਇੱਕ ਵੱਡਾ ਕਾਰਨ ਆ, ਇਹ ਜਵਾਬ ਦਾਖਲ ਕਰਨਗੇ, ਮਿੱਥੀ ਤਰੀਕ ਤੇ ਜਵਾਬ ਦਾਖਲ ਕਰਦੇ ਆ ਜਾਂ ਹੋਰ ਵਧਾਉਂਦੇ ਆ ਤਰੀਕ, ਇਹ ਵੀ ਇੱਕ ਸਵਾਲ।
ਹੂੰ ਹੂੰ
ਦੂਜਾ ਕਿ ਜਦੋਂ ਇਹ ਜਾ ਕੇ ਪੂਰਨ ਤੌਰ ਤੇ ਜਵਾਬ ਦਾਖਲ ਕਰ ਦੇਣਗੇ ਕਿ ਇਹਦੇ ਤੇ ਆ ਹੈ ਜੀ, ਇਹਦੇ ਤੇ ਆ ਹੈ, ਇਹਦੇ ਤੇ ਆ, ਫਿਰ ਉਹਨੂੰ ਕ੍ਰਾਸ ਚੈੱਕ ਕਰਨਾ ਅਗਲਿਆਂ ਨੇ, ਪਟੀਸ਼ਨ ਕਰਤਾ ਨੇ ਵੀ ਚੈੱਕ ਕਰਨਾ ਤੇ ਦੂਸਰੇ ਪਾਸੇ ਜੱਜਾਂ ਨੇ ਵੀ ਚੈੱਕ ਕਰਨਾ।
ਜੀ।
ਫਿਰ ਉੱਥੇ ਕੋਈ ਘੁਣਤਰ ਨਿਕਲ ਆਈ ਤਾਂ ਮਾਮਲਾ ਲਟਕ ਗਿਆ ਗਾ।
ਹੂੰ ਜੀ।
ਜੇ ਉਹਦੇ ਵਿੱਚ ਫੇਰ ਕਹਿਣ ਕਿ ਇਹਨਾਂ ਚੀਜ਼ਾਂ 'ਚ ਸੋਧ ਕਰਕੇ ਲਿਆਓ ਬਾਈ, ਫੇਰ
ਹਾਂ, ਉਹ ਇੱਕ ਇੱਕ ਚੀਜ਼ ਮੰਨ ਲਓ ਇੱਕ ਇੱਕ ਕਮੀ ਨਿਕਲੀ ਜਾਂਦੀ ਹੈ, ਫਿਰ ਇੱਕ ਇੱਕ ਕਮੀ ਪੂਰੀ ਕਰਨੀ।
ਇਹਦਾ ਮਤਲਬ ਇਹ ਆ ਕਿ ਹਾਲ ਫਿਲਹਾਲ ਮੈਂ ਤੁਹਾਨੂੰ ਉਦੋਂ ਹੀ ਕਿਹਾ ਸੀਗਾ ਕਿ ਇੰਟਰਮ ਸਟੇ ਆ, ਪਰ ਇਹਦੇ ਵਾਧੇ ਦਾ ਪੂਰਾ ਪੂਰਾ ਇਮਕਾਨ ਹੈ।
ਜੀ।
ਤਾਂ ਤੁਹਾਡੇ ਸਾਹਮਣੇ 4 ਹਫ਼ਤਿਆਂ ਦਾ ਹੋ ਗਿਆ।
ਹੂੰ
ਇਹ ਕਹਾਣੀ ਇੱਕ ਵਾਰੀ ਲਟਕ ਗਈ ਆ, ਤਾਂ ਲਟਕਾ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਕੀ ਫਾਇਦਾ ਕਿ ਉਹ ਹੁਣ ਤਰਨ ਤਾਰਨ ਦਾ ਇਲੈਕਸ਼ਨ ਸ਼ਾਇਦ ਲੜ ਸਕਦੇ, ਇੰਨਾ ਕੁ ਲੰਬਾ ਲੈ ਗਏ, ਠੀਕ ਹੈ ਨਾ ਜੀ, ਓਨਾ ਚਿਰ ਪਿੰਡਾਂ 'ਚ ਵੜ ਸਕਦੇ ਆ ਕਿ ਕੋਈ ਗੱਲ ਨਹੀਂ ਜੀ, ਪਾਲਿਸੀ ਸਾਡੀ ਮਾੜੀ ਨਹੀਂ ਹੈਗੀ, ਕਿ ਭਾਈ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹ ਸਾਰਾ ਕੁਝ ਜਿਹੜਾ ਠੀਕ ਕਰ ਲਵਾਂਗੇ ਵਗੈਰਾ ਵਗੈਰਾ, ਕਿ ਕਾਨੂੰਨੀ ਚੌਖਟੇ 'ਚ ਲੜਾਈ।
ਜੀ। ਹੂੰ ਸਲਾਹ ਕਰ ਰਹੇ ਹੈ ਇਸ ਨੂੰ ਵਧੀਆ।
ਸਰ ਇਹਨਾਂ ਨੇ ਤੇ ਜਾ ਕੇ ਇੱਥੋਂ ਤੱਕ ਕਹਿ ਦਿੱਤਾ, ਜਦੋਂ ਪੁੱਛਿਆ ਕਿ ਤੁਸੀਂ ਕੰਸੈਂਟ ਲੈਂਦੇ ਹੋ ਜਿਹਦੀ ਜ਼ਮੀਨ ਲੈਣੀ ਹੈ, ਕਹਿੰਦੇ ਜੀ ਅਸੀਂ ਹਾਂਜੀ ਬਿਲਕੁਲ, ਕਹਿੰਦੇ ਜੀ ਇਹ ਵਲੰਟਰੀ ਸਕੀਮ ਹੈ ਕਿ ਅਸੀਂ ਖਸਰਾ ਨੰਬਰ ਦੇ ਦਿੰਦੇ ਹਾਂ, ਅਖਬਾਰਾਂ 'ਚ ਪ੍ਰਕਾਸ਼ਿਤ ਕਰ ਦਿੰਦੇ ਹਾਂ ਕਿ ਭਾਈ ਜਿਹਨੇ ਸਹਿਮਤੀ ਦੇਣੀ ਦਿਓ।
ਹੂੰ ਹੂੰ
ਅਰੇ ਸਰ, ਤੁਸੀਂ ਤੇ ਕਿਸਾਨਾਂ ਦੇ ਮੋਬਾਈਲ ਨੰਬਰ ਹਾਸਲ ਕੀਤੇ, ਸਰ ਤੁਸੀਂ ਤੇ ਰਿਟਾਇਰਮੈਂਟ ਤੇ ਗਏ ਅਧਿਕਾਰੀਆਂ ਨੂੰ ਦਬਾਉਣ ਦਾ ਯਤਨ ਕੀਤਾ, ਤੁਸੀਂ ਤੇ ਸ਼ਹੀਦ ਨਿਰਮਲਜੀਤ ਜਿਹੜੇ ਸੇਖੋਂ ਸਾਹਿਬ ਸੀ ਉਹਨਾਂ ਦੇ ਪਰਿਵਾਰ ਦੀ ਜ਼ਮੀਨ ਆਉਂਦੀ ਹੈ 30 ਪਲੱਸ, ਤੁਸੀਂ ਤੇ ਉਹਨਾਂ ਤੇ ਵੀ ਕੋਈ ਰਹਿਮ ਨਹੀਂ ਕੀਤਾ।
ਹੂੰ ਹੂੰ ਜੀ।
ਤੁਹਾਡੇ ਅਧਿਕਾਰੀਆਂ ਨੇ ਤੇ ਇੱਥੋਂ ਤੱਕ ਕਹਿ ਦਿੱਤਾ ਕਿ ਜਿਹੜੇ ਅੜਦੇ ਨੇ ਰੈਵਨਿਊ ਵਾਲਿਆਂ ਨੂੰ ਕਿਹਾ ਕਿ ਬਈ ਉਹਨਾਂ ਦਾ ਡਾਟਾ ਦਿਓ ਜਰਾ ਪੁਲਿਸ ਅਧਿਕਾਰੀਆਂ ਨੂੰ, ਬਾਕੀ ਕਾਰਵਾਈ ਸਾਡੇ ਤੇ ਛੱਡ ਦਿਓ।
ਹੂੰ
ਤੁਸੀਂ ਹਾਲੇ ਕਹਿੰਦੇ ਹੋ ਕਿ ਨਹੀਂ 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 ਜੀ, ਇਹ ਮਤਲਬ ਸਹਿਮਤੀ ਨਾਲ ਹੋ ਰਿਹਾ ਸਾਰਾ ਕੁਝ।
ਜੀ।
ਕਿੰਨੇ ਕਿਸਾਨ ਆ ਜਿਨ੍ਹਾਂ ਨੇ ਆ ਕੇ ਸਹਿਮਤੀ ਦਿੱਤੀ?
ਹੂੰ
ਤੁਸੀਂ ਉਹ ਅੰਕੜਾ ਵੀ ਹਾਈ ਕੋਰਟ ਰੱਖੋ ਕਿ ਜੀ ਅਸੀਂ ਤੇ ਅਸਹਿਮਤੀ ਪੱਤਰ ਵੀ ਲੈ ਰਹੇ ਹਾਂ ਨਾਲ, ਕਿ ਨਹੀਂ ਜਿਹੜਾ ਅਸਹਿਮਤ ਆ ਉਹ ਵੀ ਆ ਰਿਹਾ।
ਹੂੰ
ਮਤਲਬ ਕਿ ਕਿਸ ਤਰ੍ਹਾਂ ਬੁਲਾਵੇਂ ਪਾਏ ਜਾ ਰਹੇ ਆ ਗੱਲ ਦੇ ਵਿੱਚ।
ਜੀ ਜੀ।
ਤਾਂ ਖੈਰ ਹੁਣ ਦੇਖਣਯੋਗ ਗੱਲ ਇਹੀ ਹੋਏਗੀ ਵੀ ਅਗਲੀ ਸੁਣਵਾਈ ਤੇ ਕੀ ਹੁੰਦਾ, ਪਰ ਮੇਰਾ ਇਹ ਮੰਨਣਾ ਕਿ ਇਹ ਮਾਮਲਾ ਲਟਕ ਜਾਏਗਾ ਤੇ ਕਿਤੇ ਇੰਨਾ ਹੀ ਨਾ ਲਟਕ ਜਾਵੇ ਕਿ ਮੁੜ ਕੇ ਇਹਨਾਂ ਦੀ ਹਿੰਮਤ ਹੀ ਨਾ ਪਵੇ, ਅਗਾਂਹ ਇਲੈਕਸ਼ਨ ਨੇੜੇ ਆ ਜਾਵੇ।
ਹੂੰ ਜੀ।
ਸੋ ਲਟਕਾ ਜਿਹੜਾ ਉਹ ਇੱਕ ਵਾਰੀ ਕਹਿ ਸਕਦੇ ਕਿ ਆਮ ਆਦਮੀ ਪਾਰਟੀ ਵਾਸਤੇ ਵੀ ਰਿਲੀਫ ਆ ਤੇ ਦੂਜੀ ਧਿਰ ਵਾਸਤੇ ਵੀ ਰਿਲੀਫ ਆ।
ਰਿਲੀਫ ਹੈ।
ਪਰ ਇਹਦੇ 'ਚ ਇੱਕ ਗੱਲ ਹੋਰ ਹੋਈ ਕੱਲ੍ਹ, ਸਰ, ਜਿਹੜਾ ਪਟੀਸ਼ਨ ਕਰਤਾ ਹੈ ਉਹ ਪਿੱਛੋਂ ਲਾਇਲਪੁਰੋਂ ਉੱਠ ਕੇ ਆਏ ਨੇ, ਸਾਡੇ ਵਾਂਗੂ ਜਿਵੇਂ ਅਸੀਂ ਕਸੂਰੋਂ ਉੱਠ ਕੇ ਆਏ ਸਾਂ, ਲਾਹੌਰ ਚੋਂ ਉੱਠ ਕੇ ਆਏ, ਉਹ ਲਾਇਲਪੁਰੋਂ ਉੱਠ ਕੇ ਆਏ ਨੇ ਸਰਦਾਰ ਗੁਰਦੀਪ ਸਿੰਘ ਹੋਰੀ।
ਹੂੰ ਜੀ। ਹੂੰ
ਉਹਨਾਂ ਨੇ ਕਿਹਾ ਕਿ ਕੱਟ ਕਟਾ ਕੇ ਤੇ ਝੁੱਗੇ ਚੋਂ ਇੱਥੇ ਸਾਡੇ ਕੋਲ 6 ਕਿੱਲੇ ਆ। ਜਦੋਂ ਅਸੀਂ ਆਏ ਇੱਥੇ, ਮਤਲਬ ਕਿ ਉਹ ਪੈਲੀ ਜਿਹੜੀ ਆ ਉਪਜਾਊ ਨਹੀਂ ਸੀ, ਅਸੀਂ ਉਹ ਆਬਾਦ ਕੀਤਾ ਏਰੀਆ।
ਹੂੰ
ਹੁਣ ਸਰ ਇਹ ਸਾਨੂੰ ਆ ਪਏ ਨੇ, ਅਸੀਂ ਕਿੱਧਰ ਨੂੰ ਜਾਈਏ? ਉਜਾੜੇ ਤੇ ਉਜਾੜਾ।
ਜੀ।
ਵੀ ਪਹਿਲੇ ਉਜਾੜੇ ਦਾ ਹੀ ਸਾਨੂੰ ਪੂਰਾ ਨਿਆਂ ਨਾ ਮਿਲਿਆ, ਇੱਕ ਉਜਾੜਾ ਹੋਰ।
ਪਹਿਲਾਂ ਵੀ ਉਜੜ ਕੇ ਇੱਥੇ ਆਏ ਸੀ ਕਹਿ ਲਓ, ਇੱਥੇ ਸੀ। ਹੂੰ
ਸਰ, ਇਹ ਬਹੁਤ ਵਧੀਆ ਗੱਲ ਉੱਥੇ ਹੋਈ ਆ ਕਿ ਜੇ ਮੰਨ ਲਓ ਕੋਈ ਪਾਕਿਸਤਾਨ ਚੋਂ ਉਜੜ ਕੇ ਆਇਆ, ਉਹਦਾ ਉਜਾੜਾ ਤੇ ਦੁਬਾਰਾ ਕਰ ਰਹੇ ਹੋ ਨਾ ਸਰ, ਉਹਦਾ ਪੁਨਰ ਵਸਾਵਾ।
ਹੂੰ ਦੁਬਾਰਾ ਹੋ ਗਿਆ ਜੀ।
ਔਰ ਜਿਹੜੀ ਗੱਲ ਆਪਾਂ ਕਹੀ ਸੀ, ਉੱਥੇ ਹਾਈ ਕੋਰਟ ਨੇ ਸਵਾਲ ਕੀਤਾ ਕਿ ਜਿਹੜਾ ਭੂਮੀਹੀਣ ਮਜ਼ਦੂਰ ਹੈ ਬਈ ਉਹਦਾ ਪੁਨਰ ਵਸੇਵਾ ਕਿੱਥੇ ਹੈ?
ਹੂੰ ਉਹਦਾ ਕੀ ਬਣੇਗਾ?
ਜਿਹੜੀ ਮੈਂ ਤੁਹਾਨੂੰ ਕੱਲ ਗੱਲ ਦੱਸੀ ਸੀ ਕਿ ਇਹ ਇੱਕ ਬਹੁਤ ਟਰਨਿੰਗ ਪੁਆਇੰਟ ਹੈ ਇਸ ਸਾਰੀ ਜੋ ਕਾਨੂੰਨੀ ਲੜਾਈ ਹੈ ਨਾ, ਉਹਦੇ ਵਿੱਚ ਇਹ ਬਹੁਤ ਟਰਨਿੰਗ ਪੁਆਇੰਟ ਤਗੜਾ ਹੈ ਕਿ ਪੁਨਰ ਵਸੇਵਾ ਜਿਹੜਾ ਤੁਹਾਡਾ ਉਹ ਕਿਸ ਤਰ੍ਹਾਂ ਦਾ ਹੈ।
ਬਿਲਕੁਲ। ਹੂੰ ਹੂੰ ਜੀ।
ਤਾਂ ਪੁਨਰ ਵਸੇਵੇ ਤੇ ਵੀ ਕੱਲ ਸਵਾਲ ਜਵਾਬ ਹੋਏ ਨੇ ਜੀ।
ਹੂੰ ਬਾਕੀ ਚੀਜ਼ਾਂ ਦੇ ਜਵਾਬ ਤੇ ਕੁਝ ਹੋ ਵੀ ਸਕਦੇ ਆ, ਪਰ ਇੰਨੇ ਲੋਕਾਂ ਦਾ ਜਾਂ ਇੰਨੇ ਲੋਕ ਜਿਹੜੇ ਨਾਲ ਜੁੜੇ ਆ ਉਹਨਾਂ ਦੇ ਵਸੇਬੇ ਵਾਲੀ ਗੱਲ ਦਾ ਜਵਾਬ ਜਿਹੜਾ ਨਾ ਉਹਦੇ 'ਤੇ ਸਮਾਂ ਵੀ ਲੱਗੇਗਾ ਤੇ ਉਹ ਜ਼ਿਆਦਾ ਗੌਲਣਯੋਗ ਵੀ ਹੈ।
ਜੀ।
ਬਹੁਤ ਬਹੁਤ ਸ਼ੁਕਰੀਆ ਜੀ ਸਾਰੇ ਦੋਸਤਾਂ ਦਾ, ਬਹੁਤ ਬਹੁਤ ਮਿਹਰਬਾਨੀ। ਮਿੱਤਰ ਕਹਿ ਰਹੇ ਨੇ, ਹਰਤੇਗ ਜੀ ਕਹਿ ਰਹੇ ਨੇ ਕਿ ਪਹਿਲੇ ਦਿਨ ਮੈਂ ਪ੍ਰੋਗਰਾਮ ਸ਼ਾਮਲ ਹੋਇਆ ਸੀ ਤੇ ਪਹਿਲੇ ਦਿਨ ਕਮੈਂਟ ਪੜ੍ਹਿਆ ਗਿਆ। ਇਹ ਕਮੈਂਟ ਕੋਈ ਖਬਰ ਦੇ ਨਾਲ ਹੋਵੇ ਤੇ ਮਿੱਤਰ ਜੀ ਪੜ੍ਹਿਆ ਜਾਂਦਾ, ਇਹ 'ਚ ਕੋਈ ਉਹ ਨਹੀਂ ਹੁੰਦਾ। ਔਰ ਦੀਪ ਗਰੇਵਾਲ ਜੀ ਨੇ ਇੱਕ ਸ਼ੇਅਰ ਰੂਪੀ ਦੋ ਲਾਈਨਾਂ ਭੇਜੀਆਂ ਹੋਈਆਂ ਨੇ, ਕਹਿੰਦੇ ਕਿ ਦੀਵਾਰ ਕਿਆ ਗਿਰੀ ਮੇਰੇ ਕੱਚੇ ਮਕਾਨ ਕੀ, ਲੋਗੋਂ ਨੇ ਆਨੇ ਜਾਣੇ ਕਾ ਰਸਤਾ ਬਣਾ ਲਿਆ।
ਰਸਤਾ ਬਣਾ ਲਿਆ।
ਕਿਆ ਬਾਤ ਹੈ।
ਹਾਂ, ਇਹ ਮੇਰੇ ਖਿਆਲ ਦੇ ਨਾਲ ਜੁਗਨੀ ਨੇ, ਗੁਲਾਮ ਜੁਗਨੀ ਨੇ
ਹੂੰ ਆਹੋ, ਉਹਨਾਂ ਦੇ ਗੀਤ ਦੇ ਸ਼ੁਰੂ ਦੇ ਵਿੱਚ।
ਗੀਤ ਦੇ ਵਿੱਚ ਹੈ ਨਾ, ਯਾਦ ਰੱਖ ਲਿਆ ਕਰੋ ਭਾਈ।
ਜੀ।
ਨਹੀਂ, ਬਹੁਤ ਸੋਹਣਾ ਗਾਣਾ ਬਈ।
ਹੂੰ
ਓਹ ਮੈਂ ਤੇ ਕਿਤੇ ਫਿਰ ਸੁਣਾ ਤੇ ਰੂਹ ਨਾ ਜਕੜੀ ਜਾਂਦੀ ਹੈ। ਕੁਝ ਮਿਊਜ਼ਿਕ ਇਸ ਤਰ੍ਹਾਂ ਦਾ ਬਣਿਆ ਹੁੰਦਾ ਨਾ ਕਿ ਉਹ ਤੁਹਾਡੀ ਰੂਹ ਨੂੰ ਜਕੜ ਲੈਂਦਾ, ਪਕੜ ਲੈਂਦਾ।
ਹੂੰ ਜੀ ਮਿੰਟੂ ਜੀ, ਇੱਕ ਮਲੂਕ ਸਿੰਘ ਜੀ ਹੋਰਾਂ ਦਾ ਕਮੈਂਟ ਆਪਾਂ ਪੜ੍ਹ ਦਿੰਦੇ ਹਾਂ ਜੀ। ਇਹ ਕਹਿੰਦੇ ਕਿ ਅੱਜ ਮਜੀਠੀਆ ਦੀ ਸੁਣਵਾਈ ਦਾ ਕੀ ਬਣਿਆ ਜੀ? ਉਹ ਸੁਣਵਾਈ ਥੋੜ੍ਹੀ ਜਿਹੀ ਲੇਟ ਹੋ ਗਈ ਸੀ, ਸਰਕਾਰੀ ਵਕੀਲ ਕਹਿੰਦੇ ਲੇਟ ਹੋ ਗਏ ਸੀ ਥੋੜ੍ਹੀ ਦੇਰ।
ਨਹੀਂ, ਹਾਲੇ ਉਹਨਾਂ ਦੀ, ਹਾਂਜੀ ਹਾਂਜੀ, ਹਾਲੇ ਉਹਨਾਂ ਦੀ, ਹਾਂਜੀ, ਹਾਲੇ ਉਹਨਾਂ ਦੀ ਸੁਣਵਾਈ ਦਾ ਜਿਹੜਾ ਨਾ ਕੋਈ ਆਪਣੇ ਕੋਲ ਹੈ ਨਹੀਂ ਨਤੀਜਾ, ਮੇਰੇ ਖਿਆਲ ਦੇ ਨਾਲ ਆ ਜਾਏਗਾ ਜੀ।
ਜੀ।